ਦੀਨ ਦਿਹਾੜੀ ਲੁਟੇਰਿਆਂ ਵੱਲੋਂ ਗਨਪੁਆਇੰਟ ਤੇ ਬਟਾਲਾ ਦੇ ਸੁਨਿਆਰੇ ਨੂੰ ਬਨਾਇਆ ਆਪਣਾ ਨਿਸ਼ਾਨਾ 13 ਟੋਲੇ ਸੋਨਾ ਲੈ ਕੇ ਹੋਏ ਫਰਾਰ ਪੁਲਿਸ ਕਰ ਰਹੀ ਜਾਂਚ ਬਟਾਲਾ ਦੇ ਮਾਨ ਨਗਰ ਵਿੱਚ ਦਿਨ ਦਿਹਾੜੇ ਲੁਟੇਰਿਆਂ ਨੇ ਗਨਪੁਆਇੰਟ ਤੇ ਬੱਬਰ ਜਵਾਲੇ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਹੋਏ 13 ਟੋਲੇ ਸੋਨੇ ਸਮੇਤ 5000 ਦੀ ਨਕਦੀ ਨੂੰ ਲੁੱਟ ਕੇ ਹੋਏ ਫਰਾਰ ਪੁਲਿਸ ਨੂੰ ਲੁੱਟ ਦੀ ਇਤਲਾ ਮਿਲਦੇ ਹੀ ਮੌਕੇ ਤੇ ਡੀਐਸਪੀ ਦੀ ਅਗਵਾਈ ਵਿੱਚ ਪੁਲਿਸ ਟੀਮ ਵੱਲੋਂ ਜਾਂਚ ਕੀਤੀ ਗਈ ਸ਼ੁਰੂ ਆਸ-ਪਾਸ ਦੇ ਸੀਸੀਟੀਵੀ ਵੀ ਖੰਗਾਲੇ ਜਾ ਰਹੇ ਹਨ ਉਥੇ ਹੀ ਬੱਬਰ ਜੁਐਲਰ ਦੇ ਪੀੜਿਤ ਮਾਲਕ ਨੇ ਦੱਸਿਆ ਕਿ ਦੁਪਹਿਰ ਦੇ ਸਮੇਂ ਨਿਹੰਗ ਸਿੰਘ ਦੇ ਬਾਣੇ ਵਿੱਚ ਤਿੰਨ ਲੋਕ ਮੋਟਰਸਾਈਕਲ ਤੇ ਸਵਾਰ ਹੋ ਕੇ ਦੁਕਾਨ ਤੇ ਆਏ ਜਿਨ੍ਹਾਂ ਵਿੱਚੋਂ ਇੱਕ ਨੇ ਰਿਵਲਵਰ ਕੱਢ ਲਿਆ ਤੇ ਦੂਸਰੇ ਨੇ ਤੀਸ ਤਾਰ ਦਾਤਰ ਕਰਦੇ ਹੋਏ ਗਲੇ ਵਿੱਚ ਪਏ 13 ਤੋਲਾ ਸੋਨਾ ਜੋ ਕਰੀਬ 7 ਲੱਖ ਦਾ ਅਤੇ 5000 ਦੀ ਨਕਦੀ ਲੁੱਟ ਕੇ ਫਰਾਰ ਹੋ ਗਏ ਉਥੇ ਪੀੜਿਤ ਮਾਲਕ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ ਉਥੇ ਹੀ ਡੀਐਸਪੀ ਆਜ਼ਾਦ ਦਵਿੰਦਰ ਸਿੰਘ ਨੇ ਕਟਨਾ ਬਾਰੇ ਦੱਸਦੇ ਹੋਏ ਕਿਹਾ ਕਿ ਬਿਆਨ ਦਰਜ ਕੀਤੇ ਗਏ ਹਨ ਆਸ-ਪਾਸ ਦੇ ਸੀਸੀਟੀਵੀ ਵੀ ਖੰਗਾਲੇ ਜਾ ਰਹੇ ਹਨ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਮੇਰਾ ਨਾਮ ਸੁਮਿੰਦਰ ਸਿੰਘ ਜੀ ਤੇ ਕੀ ਗੱਲ ਕੀ ਹੋਈ ਹੈ ਜੀ ਅੱਜ ਇੱਕ ਕਸਟਮਰ ਆਇਆ ਸੀ ਮੇ ਕੋਲ ਮੁੰਦਰੀ ਲੈਣ ਵਾਸਤੇ ਦੇਖਣ ਵਾਸਤੇ ਮੈਂ ਪਹਿਲਾਂ ਉਹ ਜੈਂਸ ਮੁੰਦਰੀ ਦਿਖਾਈ ਤੇ ਕਹਿੰਦਾ ਮੇਰੇ ਨਾਲ ਲੇਡੀਜ਼ ਆ ਰਹੀਆਂ ਪਿੱਛੇ ਤੇ ਉਹਨਾਂ ਲੇਡੀਜ਼ ਸਮਾਨ ਵੀ ਲੈਣਾ ਤੇ ਮੈਂ ਉਹਨਾਂ ਜੈਂਸ ਵਿਖਾਈ ਪਹਿਲਾਂ ਡੱਬੀ ਚ ਕੱਢ ਕੇ ਮੁੰਦਰੀ ਉਹਦੇ ਚ ਤਕਰੀਬਨ 7 ਉਹ ਦੇ ਕਰੀਬ ਹੈ ਗਿਆ ਸੀ ਸਮਾਨ ਮੇਰਾ ਤੇ ਫਿਰ ਦੂਸਰੀ ਕਹਿੰਦਾ ਚਲੋ ਨਹੀਂ ਤੇ ਮੈਨੂੰ ਲੇਡੀ ਜੀ ਵਾਦੋ ਆ ਜਾਂਦੀਆਂ ਮਗਰ ਮੈਂ ਜਦੋਂ ਉਹ ਦੂਜੀ ਡੱਬੀ ਕੱਢ ਕੇ ਵਿਖਾਈ ਉਹਦੇ ਚ 6 ਟੋਲੇ ਸਮਾਨ ਸੀ ਜੇ ਲੇਡੀਆਂ ਦੀਆਂ ਜਿਹੜੀਆਂ ਤੇ ਉਹ ਉਹਨੇ ਵੇਖੀਆਂ ਕਦੋਂ ਮੰਦਰੀਆਂ ਵੇਖੀਆਂ ਤੇ ਫਿਰ ਮੈਨੂੰ ਕਹਿੰਦਾ ਵੀ ਇਹ Google Pay ਕਰ ਲੋਗੇ ਮੈਂ ਕਵਿੰਨ ਕਰ ਲਾਂਗੇ ਉਹਨੇ ਆਪਣੀ ਜੇਬ ਤੋਂ ਪੈਸੇ ਵੀ ਕਿੰਨੇ ਥੋੜੇ 8-9000 ਰੁਪਇਆ ਕਹਿੰਦਾ ਪੱਕੇ ਮੈਂ Google Pay ਕਰ ਲਊ ਤੇ ਮੈਂ ਕਰ ਲਾਂਗਾ ਵਿੱਕੀ ਆ ਜਾ ਯਾਰ ਇਸ ਵਾਰ ਫਿਰ ਥੋੜੀ ਜਿਆਦਾ ਬਾਏ ਇੱਕ ਜਣਾ ਹੋਰ ਆਇਆ ਨੰਗਦੇ ਬਾਨੇ ਚਹੀ ਉਹਨੇ ਦਾਕਟਰ ਸਾਈਡ ਤੇ ਲਗਾਇਆ ਸੀ ਉਹ ਆ ਗਿਆ ਹੱਥ ਜੁੜ ਕੇ ਅਰਜ਼ੰਖ ਖਲੋ ਗਿਆ ਮੈਂ ਕਹਾਂ ਜੀ ਹੁਕਮਦਾਰ ਮਹਾਰਾਜ ਕਿਧਰ ਆਏ ਜੀ ਐਸਾ ਸੇਵਾ ਸੁਭਾਲਾਂ ਬਸ ਕੋਈ ਆ ਤੇ ਉਹਨੇ ਜਨ ਉਹਨੇ ਦਾੰਦ ਕੱਟ ਲਿਆ ਜਿਹੜਾ ਪਹਿਲਾਂ ਆ ਕੇ ਬੈਠਾ ਸੀ ਉਹਨੇ ਪਿਸਟਰ ਕੱਟ ਲਈ ਤੇ ਇੱਕ ਨਾਲ ਫਿਰ ਤੀਸਰਾ ਉਹ ਹੋਰ ਆ ਗਿਆ ਉਹ ਮੁੰਨਾ ਹੀ ਉਸ ਨੂੰ ਮੁੰਨਾ ਹੀ ਤੇ ਮੂੰਹ ਮ ਬੰਨਿਆ ਹੋਏ ਉਹਨੇ ਜਿਹੜਾ ਪਹਿਲਾਂ ਉਹਨੇ ਉਹਨੇ ਮੂੰਹ ਖੋਲਿਆ ਰੁਮਾਲ ਥੱਲੇ ਕੀਤਾ ਸੀ ਉਹਨੇ ਉਹ ਇੱਕ ਦਿਨ ਪਹਿਲਾਂ ਵੀ ਇੱਕ ਰੋ ਆਇਆ ਹੁਤਾ ਪਹਿਲਾਂ ਮੇਰਾ ਮੁੰਦਰੀ ਦੇਖ ਕੇ ਚੱਲ ਗਿਆ ਸੀ ਪਰ ਅੱਜ ਉਹ ਨੇ ਲੁੱਟ ਕੋ ਕਰਕੇ ਵੇ ਭਜ ਕੇ ਕਿੰਨਾ ਸਾਰਾ ਸਾਮਾਨ ਗਿਆ ਤੇ ਸੋਨਾ 7 ਤੋਲੇ ਇੱਕ ਤੇ 6 ਤੋਲੇ ਇੱਕ 13 ਤੋਲੇ ਸੋਨਾ 130 ਗ੍ਰਾਮ ਸੋਨਾ ਹਾਂਜੀ ਮਲਦੀ ਵੀ ਗਿਆ ਕੁਛ ਹਾਂਜੀ ਨੰਦੇ 4-5000 ਰੁਪਏ ਗੱਲੇ ਚ ਲੱਗੇ ਕੱਢ ਕੇ ਦੋ ਗੁਟਕਾ ਸਾਹਿਬ ਵੀ ਵਿੱਚ ਗੰਲੇ ਚ ਪਏ ਉਹ ਉਹ ਗੁਟਕਾ ਸਾਹਿਬ ਨਾਲ ਲੱਗੇ ਹਾਂਜੀ ਅੱਛਾ ਤੇ ਇਹ ਵੀ ਆਪਣੀ ਦੁਕਾਨ ਦਾ ਕੀ ਨਾਮ ਹੈ ਮੇਰਾ ਬੱਬਰ ਜੀ ਵਾਲਾ ਜੀ ਮੰਨ ਨਗਰ ਪਟਾਲਾ ਆਹ ਇਹ ਬੰਦ ਤੇ ਮਾਨ ਨਗਰ ਦੇ ਵਿੱਚ ਬੱਬਰ ਜੁੱਧਰਾ ਜੀ ਜੀ ਉਥੇ ਆਪਣੇ ਇਹਦੇ ਬੰਦੇ ਆਏ ਮੋਟਰਸਾਈਕਲ ਤੋਂ ਆ ਉਹ ਮੁੰਡੀਆਂ ਲੈਡੀਆਂ ਨੂੰ ਮੁੰਡੀਆਂ ਵੇਖਣ ਦੇ ਬਹਾਨੇ ਉਹਨਾਂ ਕੋਲ ਗਨ ਪੁਆਇੰਟ ਤੇ ਦਸਰ ਦੇ ਨਾਲ 30 ਗ੍ਰਾਮ ਸੋਨਾ ਲੈ ਕੇ ਜੀ ਉਹ ਹਮਲਾ ਕਰਕੇ ਗੋਸ਼ੀਆ ਦੀ ਪਾਰ ਕਰਦੇ ਨੇ ਮੈਂ ਇਹ ਜਿਹੜੇ ਸਰਦਾਰ ਸੀ ਜਾਂ ਮੁੰਨੇ ਕਿਸ ਤਰ੍ਹਾਂ ਜੀ ਸਰਦਾਰ ਸੀ ਇੱਕ ਨਾਕੀ ਬਗ ਬੱਲੇ ਸੀ ਚੈੱਕ ਜੈਕੜ ਪਾਈ ਸੀ ਆਪ ਨੂੰ ਜਿਹੜਾ ਦਬਾਲਾ ਬਣਿਆ ਤੇ ਚਟਾ ਚੋੜਾ ਪਾਇਆ ਸੀ ਸੋ ਸਰ ਕੋ ਸੀਸੀਟੀਵੀ ਫੋਟੋ ਵੀ ਹੈਗੀ ਕੱਲਾਵੇ ਸੀਸੀਟੀਵੀ ਫੋਟੋ ਵੀ ਆ ਗਈ ਹੈ ਖੰਗਾਲ ਦੇ ਬਾਕੀ ਕੈਮਰੇ ਚੈੱਕ ਕਰ ਰਿਹਾ